ਫਗਵਾੜਾ ਦੇ ਥਾਣਾ ਸਦਰ ਪੁਲਿਸ ਨੇ ਲੁੱਟ ਦੇ ਮਾਮਲੇ 'ਚ ਤਿੰਨ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਥਾਣਾ ਸਦਰ ਦੇ ਅਧੀਨ ਆਉਂਦੇ ਚਹੇੜੂ ਪਿੰਡ ਵਿੱਚ ਲੁਟੇਰਿਆਂ ਨੇ ਮਨੀ ਚੇਂਜਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਕੀਮਤੀ ਸਮਾਨ ਅਤੇ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ ਸੀ, ਜਿਸ ਦੇ ਚੱਲਦੇ ਥਾਣਾ ਸਦਰ ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਸੀ, ਜਿਸ ਦੇ ਚੱਲਦੇ ਅੱਜ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ। ਫੜੇ ਗਏ ਨੌਜਵਾਨਾਂ ਦੀ ਪਹਿਚਾਣ ਕੁਲਵੰਤ ਰਾਏ, ਸੁਖਦੇਵ ਅਤੇ ਜਦਦੀਪ ਨਿਵਾਸੀ ਚੰਦਪੁਰ ਦੇ ਰੂਪ ਵਿੱਚ ਹੋਈ ਹੈ। ਫੜੇ ਗਏ ਨੌਜਵਾਨਾਂ ਕੋਲੋਂ ਨਕਦੀ ਅਤੇ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਹਨ। ਫਿਲਹਾਲ ਥਾਣਾ ਸਦਰ ਪੁਲਿਸ ਨੇ ਤਿੰਨਾਂ ਆਰੋਪੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਬਾਈ ਤਰੀਕ ਬਾਈ ਚਾਰ ਦੋ ਹਜ਼ਾਰ ਚੌਵੀ ਨੂੰ ਤਿੰਨ ਕੁ ਵਜੇ ਇੱਕ ਇੰਟੀਮੇਸ਼ਨ ਆਈ ਸੀ ਕਿ ਕੋਈ ਚਹੇੜੂ ਪਿੰਡ ਦੇ ਵਿੱਚ ਪਾਲ ਵੈਸਟਰਨ ਯੂਨੀਅਨ ਕਰਕੇ ਬਜ਼ੁਰਗ ਬੈਠਦੇ ਆ, ਜਿਨ੍ਹਾਂ ਦੇ ਕੋਲੋਂ ਅ, ਪੰਜ ਕੁ ਅਨਨੋਨ ਬੰਦੇ ਅ, ਉਹਦੇ ਕੋਲੋਂ ਪੈਂਹਠ ਹਜ਼ਾਰ ਰੁਪਈਆ ਪਲੱਸ ਦੋ ਮੋਬਾਈਲ ਤੇ ਹੋਰ ਆਪਣੇ ਇੰਪੋਰਟੈਂਟ ਡਾਕੂਮੈਂਟਸ ਉਹਨਾਂ ਦੇ ਖੋਹ ਕਰਕੇ ਲੈ ਕੇ ਚਲੇ ਗਏ ਨੇ, ਜਿਹਦੇ ਵਿੱਚ ਅਸੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਤੇ ਜਿਹਦੇ ਵਿੱਚ ਅਸੀਂ ਤਿੰਨ ਜਣਿਆਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਨ੍ਹਾਂ ਦੇ ਵਿੱਚੋਂ ਇੱਕ ਕੁਲਵੰਤ ਰਾਏ ਪੁੱਤਰ ਹਰੀਰਾਮ ਵਾਸੀ ਚਾਂਦਪੁਰ, ਜਿਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਮੁਕੱਦਮੇ ਨੇ। ਇਸ ਤੋਂ ਇਲਾਵਾ ਹਰਸੁਖਦੀਪ ਸਿੰਘ ਸਾਗਰ ਬਾਬਾ ਸਨ of Paramjit Singh, ਇਹ ਵੀ ਚਾਂਦਪੁਰ ਤੋਂ ਆ। ਇਹਦੇ ਖਿਲਾਫ ਵੀ ਪਹਿਲਾਂ ਚਾਰ ਪੰਜ ਮੁਕੱਦਮੇ ਲੜਾਈ ਝਗੜੇ ਦੇ ਤੇ ਪਲੱਸ ਆਪਣਾ ਐਨਡੀਪੀਐਸ ਐਕਟ ਦੇ ਮੁਕੱਦਮੇ ਲੋਕਲ ਥਾਣੇ ਦੇ ਵਿੱਚ ਹੈਗੇ ਆ। ਇਸ ਤੋਂ ਇਲਾਵਾ ਜੇ ਜੈਦੀਪ ਪੁੱਤਰ ਸ਼ਿੰਦਾ ਰਾਮ, ਇਹ ਵੀ ਚਾਂਦਪੁਰ ਦਾ ਹੈ। ਇਹਦੇ ਖਿਲਾਫ ਵੀ ਪਹਿਲਾਂ ਅ, ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ ਲੋਕਲ ਥਾਣੇ ਦੇ ਵਿੱਚ ਤੇ ਜਿਨ੍ਹਾਂ ਨੂੰ ਆਪਣਾ ਫੜਨ ਦੇ ਵਿੱਚ ਕਾਮਯਾਬੀ ਹਾਸਲ ਮਿਲੀ ਹੈ। ਤੇ ਜਦੋਂ ਇਹਨਾਂ ਨੂੰ ਆਪਣਾ ਮਜ਼ੀਦ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਦੇ ਕੋਲੋਂ ਬਾਈ ਹਜ਼ਾਰ ਰੁਪਈਆ, ਬਾਈ ਹਜ਼ਾਰ ਸੱਤ ਸੌ ਪੰਜਾਹ ਰੁਪਈਏ ਰਿਕਵਰੀ ਤੇ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ, ਉਹ ਰਿਕਵਰ ਹੋਇਆ ਤੇ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਤਫਤੀਸ਼ ਜਾਰੀ ਹੈ।
ਸਰ, ਇਹ ਕਿੱਥੋਂ ਫੜੇ ਗਏ ਆ?
ਇਹ ਚਾਂਦਪੁਰ ਪਿੰਡ ਦੇ ਵਿੱਚੋਂ ਹੀ ਇਹਨਾਂ ਨੂੰ ਕੀਤਾ।